ਹੂੰ ਆ ਪਾਣੀ ਕਰਕੇ ਸਾਰੀ تباہ ਹੋ ਗਈ ਐ ਸਾ ਤੁਸੀਂ ਦੇਖ ਸਕਦੇ ਹੋ ਟੂਬਲ ਵੀ ਲੱਗੇ ਐ ਟੂਬਲ ਵੀ ਡੁੱਬ ਗਏ ਆਪਣੀਆਂ ਫਸਲਾਂ ਵੀ ਡੁੱਬ ਗਈਆਂ ਧਰ ਥੱਲੇ ਕਰਿਓ ਤੇ ਅੱਜ ਲੋੜ ਐ ਸਾਰੇ ਪੰਜਾਬੀਆਂ ਨੂੰ ਹੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਐ ਜਿੱਥੇ ਜਿੱਥੇ ਹੜ੍ਹ ਐ ਹੂੰ ਮੈਂ ਅਕਸ਼ੋਮਨੀ ਖਾਲੀਦਲ ਦੇ ਲੀਡਰਸ਼ਿਪ ਨੂੰ ਵਰਕਰਾਂ ਤੋਂ ਬੇਨਤੀ ਕਰੀ ਦਿਤੀ ਐ ਯੂਥ ਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ ਹਰ ਕਿਸਮ ਦੀ ਸਹਾਇਤਾ ਜੇ ਲੰਗਰ ਦੀ ਲੋੜ ਹੈ ਜੇ ਚਾਰੇ ਦੀ ਲੋੜ ਹੈ ਜੇ ਪਸ਼ੂਆਂ ਸੰਭਾਲਣ ਦੀ ਲੋੜ ਹੈ ਜੇ ਦਵਾਈਆਂ ਦੀ ਲੋੜ ਹੈ ਜੇ ਜੀ ਸੀ ਬੀ ਦੀ ਲੋੜ ਹੈ ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ ਟਰਾਲੀ ਨਾਲ ਮਿੱਟੀ ਭਰਨ ਦੀ ਲੋੜ ਹੈ ਦੇਖੋ ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਆ ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ ਮੁੱਖ ਮੰਤਰੀ ਤਾਮਿਲਨਾਡੂ ਚ ਆਪਣੀ ਘਰ ਬੀਬੀ ਨਾਲ ਉਥੇ ਇੰਜੋਏ ਕਰਨ ਵਾਸਤੇ ਗਿਆ ਹੈ। ਛੁੱਟੀਆਂ ਮਨਾਉਣ ਗਿਆ ਹੈ। ਇਹ ਤੋਂ ਮਾੜੀ ਗੱਲ ਕੀ ਉਸ ਦੀ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਜੇ ਤੁਸੀਂ ਟੀਵੀ ਦੇਖ ਰਹੇ ਹੋ ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ। ਆ ਜਿੰਮਵਾਰੀ ਮੁੱਖ ਮੰਤਰੀ ਦੀ ਹੈ। ਮੈਂ ਦੇਖੋ ਪਿੰਡ ਖੜਾ ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ। ਇੱਥੇ ਮੈਂ ਜਿੰਨੀ ਵੀ ਜਗ੍ਹਾ ਗਿਆ ਹੈ لوکاں نے آپ اپنے ਕੋਲੋਂ ہزار ہزار روپے اکلا پیسہ اکٹھا کر کے کنٹریبیوٹ کر کے انہوں نے آپ ڈیزل ਦਾ ਪ੍ਰਬੰਧ ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ دیکھو ਜੇ ਸਰਕਾਰ ਚਾਹੇ ਤੇ ਸਾਰਾ ਕੁਝ ਉਹਨਾਂ ਦਾ ਕੰਮ ਹੈ ਮੈਂ ਤਾਂ ਇਹ ਵੀ ਕਹਿੰਦਾ ਕਿ ਘੱਟ ਤੋਂ ਘੱਟ 1 ਲੱਖ ਰੁਪਇਆ ਕਿੱਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇਕੇ ਇੱਕ ਕੀਤਾ ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਮਤਲਬ ਤਕਰੀਬਨ 8-10 ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਹੈ ਇਹਦਾ ਮਕਸਦੀ ਐਸ ਵਾਸਤੇ ਹੁੰਦਾ ਮੈਨੂੰ ਯਾਦ ਆ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਡੇ ਉਧਰ ਫਾਜ਼ਿਲਕਾ ਫੂਲਾ ਸਾਰੇ ਫਲੱਡਸ ਆ ਗਈ ਸੀ ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੀ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ ਤੋ ਐਸ ਕਰਕੇ ਵਾ ਨਾਲੇ ਮੈਂ ਹੋਰ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਜੀ ਆ ਜਿਹੜਾ ਡਿਜ਼ਾਸਟਰ ਲੀ ਫੰਡ ਹੈ ਜਿੰਨਾ ਤੁਸੀਂ ਵਰਤੋਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ ਜੇ ਦੀ ਦੋਵਾਂਗੇ ਨਹੀਂ ਤੇ ਕੁਝ ਆਉਣਾ ਨਹੀਂ ਤੋ ਘੱਟੋ ਘੱਟ 10000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ ਤਾਂ ਆਪਣਾ ਇੱਥੇ ਕੋਈ ਥੋੜੀ-ਮੋਟੀ ਰਾਏ ਤੁਮ ਲੂਗੀ ਕਿਉਂਕਿ ਆ ਜਿਹੜੀ ਫਸਲਾਂ ਇੱਕ ਸਾਲ ਦੀ ਫਸਲ ਤਬਾਹ ਹੋ ਗਈ ਮਤਲਬ 5 ਸਾਲ ਕਿਸਾਨ ਪਿੱਛੇ ਚਲੇ ਗਿਆ ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਆ ਆਪਾਂ ਇਕੱਠੇ ਹੋ ਕੇ ਮਦਦ ਕਰੀਏ ਬਹੁਤ ਦੁਖੀ ਸਮੇਂ ਚ ਦੁਖਾਲੀ ਸਮੇਂ ਚੋਂ ਨੰਗਰੀਏ ਸੰਗਤ ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਹਾਂ ਦੇ ਆਪਾਂ ਸਾਰਿਆਂ ਨਾਲ ਮਿਲ ਕੇ ਬਦ ਕਰੀਏ। ਤੁਸੀਂ ਜ਼ਿਕਰ ਕਰਦੇ ਹੋ ਫੰਡ ਦਾ ਕਿ ਫੰਡ ਦੀ ਕਿਸੇ ਤਰੀਕੇ ਦੀ ਕਮੀ ਨਹੀਂ ਹੈ। ਜਿੱਥਾਂ ਤੋਂ ਖੜੇ ਆ 4 ਕਿਲੋਮੀਟਰ ਦੂਰ ਬੰਨਾ। ਕੀ ਇਹ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ ਕਿਉਂਕਿ ਬਾਉਪਰ ਵੀ ਹੋ ਕੇ ਆਏ ਹੋ? ਦੇਖੋ ਇਹਦਾ ਇੱਕੋ ਹੀ ਇਲਾਜ ਹੈ। ਪੱਕੇ ਕੰਕਰੀਟ ਦੇ ਜਿੰਨੇ ਦਰੇ ਆ ਆਪਣੇ ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਨੇ ਆ ਉਵੇਂ ਸਾਰਾ ਕਰਨਾ ਪੈਣਾ ਹੈ। ਇਹ ਸੰਭਵ ਹੈ ਸਰਕਾਰ ਪਤ। ਸੰਭਵ ਹੈਗਾ ਮੈਂ ਅੱਜ ਵਾਦਾ ਕਰਦਾ ਪੰਜਾਬ ਦੇ ਲੋਕਾਂ ਨੂੰ। ਦੇਖੋ ਹਰ ਤਿੰਨ ਆ ਚਾਰ ਸਾਲ ਬਾਅਦ ਇੱਡਾ ਵੱਡਾ ਨੁਕਸਾਨ ਹੁੰਦਾ ਹੈ ਪਰਮਾਤਮਾ ਮਿਹਰ ਕਰੇ ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰਦਾਂਗੇ ਤਾਂ ਹੀ ਇੱਕ ਇਹਦਾ ਹੱਲ ਹੋਣਾ ਨਹੀਂ ਤਾਂ ਐਂ ਮਿੱਟੀ ਦੇ ਨਾਲ ਨਹੀਂ ਹੋਣਾ